ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ। ਹੋਰ ਸੁਣਾਓ, ਕਿਵੇਂ ਹੋ ਸਾਰੇ? ਅੱਜ ਤੇ ਬਾਰਿਸ਼ ਦਾ ਮੌਸਮ ਤੇ ਸੀ ਬੜਾ ਵਧੀਆ, ਪਰ ਬਾਰਿਸ਼ ਹੋਈ ਨਹੀਂ। ਗਰਮੀ ਜੀ ਬਹੁਤ ਜ਼ਿਆਦਾ ਪੈ ਰਹੀ ਆ। ਹੁਣ ਤੇ ਥੋੜੀ ਬਹੁਤ ਬਾਰਿਸ਼ ਹੋ ਜਾਏ ਨਾ, ਤੇ ਗਰਮੀ ਤੋਂ ਰਾਹਤ ਮਿਲ ਜੇ। ਇੱਧਰ ਸਾਡੇ ਸਬਜ਼ੀਆਂ, ਗ੍ਰੀਨਰੀ। ਬਾਕੀ ਅੱਜ ਅਸੀਂ ਇੱਕ ਰੈਸਪੀ ਬਣਾ ਰਹੇ ਹਾਂ ਜੋ ਕਿ ਬੱਚਿਆਂ ਵਾਸਤੇ ਆ ਸਪੈਸ਼ਲ, ਜਿਵੇਂ ਕਿ ਬੱਚੇ ਵੀ ਖਾ ਸਕਦੇ ਆ, ਵੱਡੇ ਵੀ ਖਾ ਸਕਦੇ ਆ। ਇੱਕ ਪੰਜੀਰੀ ਆ, ਪੰਜੀਰੀ ਟਾਈਪ ਬਣਦੀ ਆ ਉਹ, ਤੇ ਉਹ ਬੱਚਿਆਂ ਦੇ ਡਿਵੈਲਪਮੈਂਟ ਵਾਸਤੇ ਬਹੁਤ ਵਧੀਆ। ਜਿਵੇਂ ਕਿ ਕੈਲਸ਼ੀਅਮ, ਆਇਰਨ ਵਗੈਰਾ ਜੋ ਵੀ ਬੱਚੇ ਵਾਸਤੇ ਹੈ ਨਾ ਜ਼ਰੂਰੀ ਹੁੰਦੇ, ਸਾਰਾ ਕੁਛ ਹੀ ਉਹਦੇ ਵਿੱਚ ਆਲਮੋਸਟ ਹੁੰਦਾ ਹੈ। ਤੇ ਅਸੀਂ ਇਹ ਹਵਿਰਾਜ ਤੇ ਸਹਿਜ ਨੂੰ ਬਣਾ ਕੇ ਦੇਈਦੀ ਆ ਤੇ ਬੜੇ ਖੁਸ਼ ਹੋ ਕੇ ਖਾਂਦੇ ਆ। ਤੇ ਮੰਮੀ ਹੋਣੀ ਵੀ ਖਾ ਲੈਂਦੇ ਆ, ਮੈਂ ਵੀ ਖਾ ਲੈਂਦੀ ਆ, Lakhbir ਵੀ ਖਾ ਲੈਂਦੇ ਆ। ਤੇ ਔਰ ਸਾਰਾ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਬਣਦੇ ਆ। ਤੇ ਉਹ ਬਣਾਉਂਦੇ ਆ ਮੇਰੇ ਜਠਾਣੀ ਜੀ, ਵੱਡੇ ਦੀਦੀ, ਉਹ ਬਣਾਉਣਗੇ ਤੇ ਮੈਂ ਸ਼ੂਟ ਕਰਾਂਗੀ, ਨਾਲੇ ਤੁਹਾਨੂੰ ਦੱਸਾਂਗੀ ਕਿਵੇਂ ਕਿਵੇਂ ਬਣਦੇ ਆ। ਬਾਕੀ ਤੁਸੀਂ ਸਾਡੇ ਵਲੌਗਸ ਨੂੰ ਬਹੁਤ ਪਿਆਰ ਦੇ ਰਹੇ ਹੋ, ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਏਦਾਂ ਹੀ ਪਿਆਰ ਦਿੰਦੇ ਰਹੋ। ਤੇ ਅਸੀਂ ਤੁਹਾਡੇ ਲਈ ਨਵੀਂ ਤੋਂ ਨਵੀਆਂ ਵੀਡੀਓਜ਼ ਤੇ ਵਲੌਗਸ ਲਿਆਂਦੇ ਰਵਾਂਗੇ। ਸੋ ਚਲੋ ਚਲਦੇ ਆ ਰੈਸਪੀ ਦੇਖਣ।
ਲਈ ਪਹਿਲੇ ਸਾਨੂੰ ਚਾਹੀਦੇ ਆ ਫੁੱਲ ਮਖਾਣੇ, ਹਨਾ?
ਹਾਂ, ਜੋ ਕਿ ਅਸੀਂ ਦੇਸੀ ਘਿਓ ਚ ਕੀਤੇ।
ਕਾਲੇ ਚਨੇ। ਤੇ ਆਹ ਆਟਾ, ਤੇ ਇਹਨਾਂ ਨੂੰ ਅਸੀਂ ਰੋਸਟ ਕਰ ਰਹੇ ਹਾਂ ਦੇਸੀ ਘਿਓ ਚ।
ਦੇਸੀ ਘਿਓ ਚ।
ਆਹ ਬਦਾਮ ਹੋ ਰਹੇ ਆ ਰੋਸਟ।
ਫੁੱਲ ਮਖਾਣੇ ਅਸੀਂ ਰੋਸਟ ਕਰ ਲਏ ਆ।
ਹੁਣ ਬਦਾਮ ਰੋਸਟ ਹੋ ਰਹੇ ਆ, ਉਸ ਤੋਂ ਬਾਅਦ ਚਨੇ ਵੀ ਰੋਸਟ ਕਰਨੇ ਆ।
ਨਹੀਂ, ਚਨੇ ਨਹੀਂ ਰੋਸਟ ਕਰਨੇ, ਫਿਰ ਆਟਾ ਰੋਸਟ ਕਰਨਾ ਤੇ ਇਹਨਾਂ ਨੂੰ ਗ੍ਰਾਈਂਡ ਕਰਨਾ ਸਾਰਿਆਂ ਨੂੰ।
ਆਹ ਸਾਡੀ ਮੰਮੀ ਨੇ ਬਣਾਇਆ ਹੋਇਆ ਘਿਓ, ਦੇਸੀ ਘਿਓ।
ਹੋਮਮੇਡ।
ਹੋਮਮੇਡ ਦੇਸੀ ਘਿਓ। ਸੋ ਇਹਦੀ ਰੈਸਪੀ ਬਣਾਵਾਂਗੇ ਅੱਜ ਅਸੀਂ। ਬਾਕੀ ਤੁਹਾਨੂੰ ਦੱਸਦੇ ਆ ਕਿੱਦਾਂ ਕਿੱਦਾਂ। ਹੁਣ ਪਹਿਲੇ ਤੇ ਬਦਾਮ ਹੀ ਰੋਸਟ ਹੋ ਰਹੇ ਆ।
ਹਾਂ ਵੀ, ਸਤਿ ਸ਼੍ਰੀ ਅਕਾਲ ਕਰ ਦੋ, ਕਰ ਦੋ। ਨਾਲੇ ਆਪਾਂ ਬਣਾ ਰਹੇ ਸੀ ਕੋਈ ਰੈਸਪੀ ਤੇ ਨਾਲੇ ਅਸੀਂ ਬਣਾਈ ਚਾਹ, ਸ਼ਾਮ ਦੀ ਚਾਹ। ਹਾਂ, ਇੱਧਰ ਹੋ ਰਿਹਾ ਰੋਸਟ ਆਟਾ। ਆਟਾ ਇਹ 'ਚ ਥੋੜਾ ਹੋਰ ਪਾ ਲਓ ਦੇਸੀ ਘਿਓ, ਸੁੱਕਾ ਸੁੱਕਾ ਜਿਹਾ ਨਾ।
ਹਾਂ, ਨਹੀਂ ਤੇ ਉਹ ਬੋਲਸ ਬਣ ਜਾਣੇ ਨਾ, ਥੋੜਾ ਮੈਸ਼ ਕਰਕੇ ਫਿਰ ਪਾਣੀ।
ਇਹ ਰੈਸਪੀ ਤੁਸੀਂ ਆਪਣੇ ਬੱਚਿਆਂ ਨੂੰ ਦਵੋਗੇ ਤੇ ਇਹਦੇ ਬੜੇ ਫਾਇਦੇ ਆ। ਕੀ ਕੀ ਫਾਇਦੇ ਇਹਦੇ?
ਬ੍ਰੇਨ ਲਈ ਬੈਸਟ ਹੈ, then height ਲਈ ਬੈਸਟ ਹੈ, ਬੱਚਿਆਂ ਦੀ ਗਰੋਥ ਮੈਂਟਲੀ, ਫਿਜ਼ੀਕਲੀ ਵਧੀਆ ਹੁੰਦੀ ਹੈ।
ਕੈਲਸ਼ੀਅਮ, ਆਇਰਨ, ਸਾਰਾ ਕੁਝ ਇਹਦੇ ਵਿੱਚ, ਕਿਉਂਕਿ ਉਹ ਫੁੱਲ ਮਖਾਣਿਆਂ ਦੇ ਵਿੱਚ ਕੈਲਸ਼ੀਅਮ ਤੇ ਆਇਰਨ ਬਹੁਤ ਹੁੰਦਾ। ਇਹ ਹੱਡੀਆਂ ਵਗੈਰਾ ਬੱਚਿਆਂ ਦੀਆਂ ਮਜ਼ਬੂਤ ਰਹਿੰਦੀਆਂ, ਜਿੱਦਾਂ ਬੱਚੇ ਖੇਡਦੇ ਰਹਿੰਦੇ ਆ।
ਜੋ ਵੀ ਤੁਹਾਡੀ ਵੀਕਨੈਸ ਆ, ਉਹ ਬੱਚਿਆਂ ਦੀ ਕਵਰ ਅਪ ਕਰ ਲੈਂਦੀ ਹੈ।
ਹਾਂ, ਇਹ ਪਹਿਲੇ ਵੀ ਅਸੀਂ ਬਣਾ ਕੇ ਦੇਈਦਾ ਹਵਿਰਾਜ ਨੂੰ ਤੇ ਸਹਿਜ ਨੂੰ, ਤੇ ਬੜਾ ਖੁਸ਼ ਹੋ ਕੇ ਖਾਂਦੇ ਆ। ਤੇ ਅੱਜ ਫੇਰ ਆਪਾਂ ਕਿਹਾ ਚਲੋ ਅੱਜ ਫੇਰ ਬਣਾ ਲਈਏ ਤੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਵੀ ਦੱਸੀਏ ਕਿ ਆਹ ਚੀਜ਼ ਬਣਾ ਕੇ ਦਿਓ ਬੱਚਿਆਂ ਨੂੰ, ਬਹੁਤ ਫਾਇਦੇਮੰਦ ਆ।
ਇਹ ਗਰਮੀਆਂ 'ਚ ਵੀ ਖਾ ਸਕਦੇ ਆ ਤੇ ਸਿਆਲ 'ਚ ਵੀ ਖਾ ਸਕਦੇ ਆ ਨਾ?
ਦੋਨੋਂ ਸੀਜ਼ਨ।
ਦੋਨੋਂ ਸੀਜ਼ਨ 'ਚ। ਇਹਦਾ ਕੋਈ ਵੀ ਇਦਾਂ ਦਾ ਸਾਈਡ ਇਫੈਕਟ ਨਹੀਂ ਹੈ ਕਿ ਗਰਮੀ ਆ ਜ਼ਿਆਦਾ, ਨਹੀਂ। ਇਹ ਵੱਡੇ ਵੀ ਖਾ ਸਕਦੇ ਆ। ਇਹ ਜਦੋਂ ਬਣ ਗਈ, ਇਹ ਪੰਜੀਰੀ ਟਾਈਪ ਹੋ ਜਾਂਦੀ ਹੈ, ਜਿੱਦਾਂ ਪੰਜੀਰੀ ਨਹੀਂ ਹੁੰਦੀ।
ਬੱਚਿਆਂ ਦਾ ਬਹਾਨਾ ਹੈ, ਖਾਂਦੇ ਸਾਰੇ ਆ।
ਹਾਂ। ਲੋ ਜੀ, ਸਾਡਾ ਆਟਾ ਹੋ ਗਿਆ ਰੋਸਟ। ਆਟੇ ਨੂੰ ਉਦੋਂ ਤੱਕ ਹਲਾਈ ਜਾਣਾ ਜਦੋਂ ਤੱਕ ਇਹ ਬਰਾਊਨਿਸ਼ ਕਲਰ ਜਿਹਾ ਨਾ ਹੋ ਜਾਏ, ਹੈ ਨਾ?
Light brown.
Light brown colour ਨਾ ਹੋ ਜਾਏ। ਦੇਸੀ ਘਿਓ ਚ ਭੁੰਨੀ ਜਾਣਾ ਇਹਨੂੰ, ਭੁੰਨੀ ਜਾਣਾ ਆਟੇ ਨੂੰ। ਪਹਿਲੇ ਮਖਾਣੇ ਰੋਸਟ ਕਰ ਲਏ, ਫਿਰ ਬਦਾਮ, ਫਿਰ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਕਲਰ ਤੇ ਆ ਗਿਆ ਬਰਾਊਨ ਜਿਹਾ।
ਸਮੈਲ ਆ ਜਾਂਦੀ ਨਾ।
ਸਮੈਲ ਆਈ। ਸੋ ਇਹਨੂੰ ਕਰਨ ਲੱਗੇ ਹਾਂ ਅਸੀਂ ਮਿਕਸੀ ਗ੍ਰਾਈਂਡ 'ਚ। ਇਹਦਾ ਪਾਊਡਰ ਬਣਾਉਣਾ, ਪਾਊਡਰ। ਜਦੋਂ ਫੁੱਲ ਮਖਾਣੇ ਤੇ ਬਦਾਮ ਰੋਸਟ ਹੋ ਗਏ ਤੇ ਫਿਰ ਅਸੀਂ ਇਹਨੂੰ ਆਟੇ ਵਿੱਚ ਮਿਕਸ ਕਰ ਦੇਣਾ, ਹਨਾ? ਇਹਨੂੰ ਮਿਕਸ ਕਰ ਦੇਣਾ ਆਟੇ ਵਿੱਚ।
ਹੁਣ ਸਾਡਾ ਮੇਨ ਇੰਗਰੀਡੀਐਂਟ ਰਹਿ ਗਿਆ।
ਬਲੈਕ ਚਨੇ। ਗਰਮ। ਮੈਂ ਵੀ ਥੋੜਾ ਜਿਹਾ ਹਿਲਾਉਣ ਦਾ ਯੋਗਦਾਨ ਪਾ ਸਕਦੀ ਵਿੱਚ। ਹਾਂ, ਸਾਡੇ ਚਨੇ ਹੋ ਗਏ ਸੀ ਰੋਸਟ, ਗ੍ਰਾਈਂਡ ਸੌਰੀ, ਇਹਨੂੰ ਵੀ ਵਿੱਚ ਪਾਤਾ ਹੁਣ। ਬਾਕੀ ਉਹ ਵੀ ਹੁਣ ਵਿੱਚ ਪੈ ਰਹੇ ਨੇ। ਹਾਂ। ਅਸੀਂ ਇਹਦੀ ਕੁਆਂਟੀਟੀ ਥੋੜੀ ਇੰਨੀ ਕੁ, ਇੰਨਾ ਕੁ ਬਣਾਉਂਦੇ ਆ, ਕਿਉਂਕਿ ਜਿੱਦਾਂ ਜਿੱਦਾਂ ਇਹ ਫਿਨਿਸ਼ ਹੋ ਜਾਂਦਾ ਤੇ ਅਸੀਂ ਫਰੈਸ਼ ਬੱਚਿਆਂ ਨੂੰ ਬਣਾ ਕੇ ਦੇਈਦਾ, ਹੈ ਨਾ? ਹਾਂ ਵਿਰਾਜ। Last is sugar. ਹੁਣ ਇਹਦੇ ਵਿੱਚ ਫਾਈਨਲ ਲਾਸਟ ਆਪਾਂ ਪਾ ਰਹੇ ਹਾਂ ਪਾਊਡਰ ਚੀਨੀ ਦਾ। ਇਹਦਾ ਥੋੜਾ ਟੇਸਟ ਆ ਜਾਂਦਾ ਨਾ ਵਧੀਆ, ਫਿਰ ਬੱਚੇ ਖਾ ਲੈਂਦੇ ਆ। ਹੁਣ ਇਹਨੂੰ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਫਿਰ ਇਹਦਾ ਹੋਰ ਕੋਈ ਸਟੈਪ? ਰੈਡੀ। ਤੇ ਹੁਣ ਇਹ ਅਸੀਂ ਸਰਵ ਕਰਾਂਗੇ ਘਰ ਦੇ ਸਭ ਤੋਂ ਵੱਡੇ ਮੈਂਬਰ ਨੂੰ, ਲਖਬੀਰ ਸਿੰਘ ਨੂੰ, ਕਿਉਂਕਿ ਮੰਮੀ ਡੈਡੀ ਹੈ ਨਹੀਂ ਘਰ।
ਵਾਹ, ਦੇਖਣ ਚ ਤਾਂ ਬੜੀ ਵਧੀਆ ਲੱਗਣ ਡਈ। ਯਮੀ, ਹਵੀਰਾਜ ਨੇ ਕਹਿਣਾ ਯਮੀ।
ਵਾਓ।
Wow, yummy. ਲੋ ਜੀ, ਫਾਈਨਲੀ ਪੰਜੀਰੀ ਤਿਆਰ ਆ, ਪਨੀਰੀ ਕਹਿਣੀ। ਤੇ ਹੁਣ ਅਸੀਂ ਨਾ ਇਹ ਟੇਸਟ ਕਰਵਾਉਂਦੇ ਆ ਸਰਦਾਰ ਸਾਹਿਬ ਨੂੰ। ਚਲੋ, ਚਲੋ, ਲੈ ਕੇ ਚਲੋ, ਚਾਚੂ ਨੂੰ ਦਿਓ। ਚਲੋ ਆ ਜਾਓ, ਚਾਚੂ ਨੂੰ ਦਈਏ, ਆ ਜਾਓ। ਸਰਦਾਰ ਸਾਹਿਬ, ਤੁਹਾਡੇ ਲਈ ਸਪੈਸ਼ਲ ਚੀਜ਼, ਟੇਸਟ ਕਰਕੇ ਦੱਸੋ ਕਿਵੇਂ ਦੀ ਬਣੀ ਹੈ। ਹਾਂਜੀ, ਟੇਸਟੀ ਆ? ਪਾਸ? ਅਸੀਂ ਪਾਸ?
ਪਾਸ।
ਇਹਦੇ ਫਾਇਦੇ ਬਹੁਤ ਜ਼ਿਆਦਾ ਹੈ ਬੱਚਿਆਂ ਦੇ, ਹਰ ਚੀਜ਼ ਦੀ ਡਿਵੈਲਪਮੈਂਟ ਵਾਸਤੇ ਬੈਸਟ ਆ, ਕਿਉਂਕਿ ਇਹਦੇ ਵਿੱਚ
ਜ਼ਰੂਰੀ ਨਹੀਂ ਕਿ ਬੱਚੇ ਹੀ ਆ, ਸਾਰੇ ਖਾ ਸਕਦੇ ਆ।
ਹਾਂ, ਵੱਡੇ ਵੀ ਖਾ ਸਕਦੇ, ਬੱਚਿਆਂ ਦਾ ਤਾਂ
ਜ਼ਿਆਦਾ ਤੁਸੀਂ ਖਾਂਦੇ ਜੀ, ਬੱਚਿਆਂ ਦਾ ਤਾਂ ਐਵੇਂ ਨਾਂ ਹੀ ਆ ਵਿਚਾਰਿਆਂ ਦਾ।
ਹਾਂ, ਇਹ ਵੀ ਹੈ।
ਨਹੀਂ, ਵਧੀਆ, ਬਹੁਤ ਘੈਂਟ ਬਣੀ ਹੈ ਜੀ।
ਘੈਂਟ ਬਣੀ ਆ। ਚਲੋ ਫੇਰ ਤੇ ਠੀਕ ਹੈ ਜੀ, ਤੁਹਾਨੂੰ ਪਸੰਦ ਆ ਗਈ ਹੈ। ਚਲੋ ਜੀ, ਵਲੌਗ ਨੂੰ ਕਰਦੇ ਆ ਇੱਥੇ ਐਂਡ। ਹੋਪ ਕਰਦੇ ਆ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੇਗਾ, ਰੈਸਪੀ ਵਧੀਆ ਲੱਗੇਗੀ। ਤੇ ਜੇ ਕਿਸੇ ਨੇ ਰੈਸਪੀ ਦੀ ਪੂਰੀ ਜਾਣਕਾਰੀ ਲੈਣੀ ਹੈ ਇੰਗਰੀਡੀਐਂਟਸ ਦੀ, ਤੇ ਮੈਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਦਿਓ ਤੇ ਮੈਂ ਤੁਹਾਨੂੰ ਰੈਸਪੀ ਦੀ ਸਾਰੇ ਇੰਗਰੀਡੀਐਂਟਸ ਦੱਸ ਦਾਂਗੀ।